ਨੀ ਮੇਰੀ ਸੋਨੇ ਰੰਗੀਏ ਬੱਚੇ। ਨੀ ਮੈਨੂੰ ਕਿਤੋਂ ਨੀ ਲਿਆਉਣੀ ਨੀ ਨਾਨੇ।
ਨੇਹਾ ਗਰਗ ਮੁਰਦਾਬਾਦ! ਨੇਹਾ ਗਰਗ ਮੁਰਦਾਬਾਦ! ਮੁਰਦਾਬਾਦ! ਕਤਲ ਕੀਤਾ, ਮੁਰਦਾਬਾਦ! ਕਤਲ ਕੀਤਾ, ਮੁਰਦਾਬਾਦ! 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 ਸਾਥੀਓ, ਇਸ ਦੁੱਖ ਦੀ ਘੜੀ ਦੇ ਵਿੱਚ ਜਿੰਨੇ ਵੀ ਆਪਾਂ ਆਏ ਆ।
Punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।
ਨਾਮ ਹੈ ਜੀ?
ਹਾਂਜੀ, ਰਜਿੰਦਰ ਰਾਜੂ ਜੀ।
ਜਿਹੜੇ ਮਸਲੇ ਜੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ, ਇਹ ਲੜਕਾ ਜਸਵੀਰ ਸਿੰਘ ਹੈ, ਜਿਹਦੀ ਵਾਈਫ ਤੇ ਅਮਨਦੀਪ ਕੌਰ, 32 33 ਸਾਲ ਏਜ ਸੀਗੀ ਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਲੜਕਾ, ਤੇ 6 ਤਰੀਕ ਨੂੰ ਉਰੇ ਪ੍ਰੈਗਨੈਂਟ ਸੀ ਤੇ ਐਡਮਿਟ ਹੋਈ ਹੈ ਤੇ ਉਹ ਤੋਂ ਬਾਅਦ ਚਲੋ ਉਰੇ ਡਿਲੀਵਰੀ ਇਹਦਾ ਆਪਰੇਟ ਹੋਇਆ ਜੀ, ਡਾਕਟਰ ਨੇਹਾ ਗਰਗ ਵੱਲੋਂ ਕੀਤਾ ਗਿਆ। ਤੇ ਅਗਲੇ ਦਿਨ ਸ਼ਾਮ ਨੂੰ, ਲਗਭਗ ਸ਼ਾਮ ਨੂੰ 7 ਵਜੇ ਦੇ ਆਸ-ਪਾਸ ਡਾਕਟਰ ਨੇਹਾ ਗਰਗ ਕਹਿੰਦੀ ਵੀ ਇਹਨੂੰ ਇਮੀਡੀਏਟਲੀ ਰੈਫਰ ਰਜਿੰਦਰਾ ਪਟਿਆਲੇ ਲਈ ਕੀਤਾ ਤੇ ਉੱਥੇ ਲੈ ਗਏ ਤੇ ਅੱਜ 8 ਤਰੀਕ ਨੂੰ ਤਕਰੀਬਨ 8-9 ਵਜੇ ਦੇ ਆਸ-ਪਾਸ ਦੀ ਡੈਥ ਹੋਈ ਹੈ। ਪਰ ਅਸੀਂ ਤਾਂ ਇਹੀ ਕਹਿ ਰਹੇ ਹਾਂ ਜੀ, ਇਮੀਡੀਏਟਲੀ ਸਾਨੂੰ ਇਹਨੂੰ ਉੱਥੇ ਡਾਕਟਰਾਂ ਦੇ ਦੱਸਣ ਦੇ ਮੁਤਾਬਕ ਪਰਿਵਾਰ ਕਹਿ ਰਿਹਾ ਕਿ ਇਹਨੂੰ ਕਿਹਾ ਗਿਆ ਅਣਗਹਿਲੀ ਹੋਈ ਹੈ, ਸੋ ਡਾਕਟਰ ਨੇਹਾ ਗਰਗ ਨੂੰ ਸਸਪੈਂਡ ਕੀਤਾ ਜਾਵੇ ਤੇ ਇਹਦੀ ਨਿਰਪੱਖ ਜਾਂਚ ਹੋ ਕੇ ਇਹਦੀ ਇਨਕੁਆਇਰੀ ਇਹਦੀ ਨਿਰਪੱਖ ਹੋਣੀ ਚਾਹੀਦੀ ਹੈ ਜੀ। ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ।
ਅਗਲਾ ਸਟੈਪ ਕੀ ਹੈ ਹੁਣ?
ਬਿਲਕੁਲ ਜੀ, ਅਸੀਂ ਜਿਹੜਾ ਧਰਨਾ ਜੋ ਹੈਗਾ ਉਰੇ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਸਹਿਯੋਗ ਦੇ ਹੋਰਾਂ ਦਾ ਪਬਲਿਕਲੀ ਸਹਿਯੋਗ ਚਾਹੁੰਦੇ ਹਾਂ ਕਿ ਅਸੀਂ ਪਰਿਵਾਰ ਨਾਲ ਹਮਦਰਦੀ ਤੌਰ ਤੇ ਖੜੇ ਹਾਂ ਤੇ ਧਰਨਾ ਅਸੀਂ ਅਣਮਿੱਥੇ ਸਮੇਂ ਲਈ ਲਾਵਾਂਗੇ ਜੀ, ਜੇ ਰਾਤ ਤੱਕ ਚੱਲੇ, ਜੇ ਦਿਨ ਤੱਕ, 2 ਦਿਨ, 4 ਦਿਨ, ਉਦੋਂ ਤੱਕ ਡੈੱਡ ਬੋਡੀ ਅਸੀਂ ਨਹੀਂ ਚੱਕਾਂਗੇ, ਸੰਸਕਾਰ ਨਹੀਂ ਕੀਤਾ ਜਾਏਗਾ। ਸੋ
ਆਪਣੇ ਬਾਰੇ ਦੱਸੋ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਮੇਰੀ ਵਾਈਫ ਦਾ ਨਾਮ ਅਮਨਦੀਪ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਪੂਰੀ ਮਲੇਰਕੋਟਲੇ ਹੈ ਜੀ।
ਤੇ ਕੀ ਮਸਲਾ ਆਪਣਾ, ਪੂਰਾ ਖੁੱਲ੍ਹ ਕੇ ਦੱਸੋ ਜੀ ਕੋਈ।
ਆਪਣਾ ਮਸਲਾ ਜੀ, ਇਹਦੇ ਪਹਿਲਾਂ ਬਿਲਕੁਲ ਸਹੀ ਸੀ ਮੇਰੀ ਵਾਈਫ, ਕੋਈ ਕਾਲਾ ਪੀਲੀਆ, ਕੋਈ ਕੁਝ ਨਹੀਂ ਹੈਗਾ ਸੀ, ਸਾਰਾ ਕੁਝ ਠੀਕ ਸੀ। ਇਹਨਾਂ ਨੇ ਉਹ ਦਾਖਲ ਕਰ ਲਈ ਜੀ, ਆਪਰੇਸ਼ਨ ਕਰਤਾ, ਆਪਰੇਸ਼ਨ ਕਰਕੇ ਠੀਕ ਰਹੀ ਹੈ। ਉਦੋਂ ਬਾਅਦ ਤੋਂ ਇਹ ਪਤਾ ਨਹੀਂ ਡਾਕਟਰ ਅਣਗਹਿਲੀ ਹੋ ਗਈ ਜੀ। ਫਿਰ ਇਹਨਾਂ ਨੇ 1 ਲੱਖ ਦੀ ਰੈਫਰ ਕਰਤੀ ਪਟਿਆਲੇ ਜੀ। ਫਿਰ ਉਦੋਂ ਬਾਅਦ ਪਟਿਆਲੇ ਰੈਫਰ ਕੀਤੀ ਹੋਈ, ਉੱਥੇ ਉਹ ਡਾਕਟਰ ਬੋਲਦੇ ਨੇ ਵੀ ਨੇਹਾ ਦੇ ਚਾਰ ਪੰਜ ਪੇਸ਼ੈਂਟਸ ਆਏ ਨੇ, ਵੀ ਇਹੀ ਕੁਛ ਆ ਰਿਹਾ ਵਾ। ਜੇ ਉਹਨਾਂ ਨੂੰ ਨਹੀਂ ਕੁਛ ਆਉਂਦਾ, ਹੱਥ ਕਿਉਂ ਪਾਉਂਦੇ ਨੇ?
ਤੁਸੀਂ ਇਹ ਦੱਸੋ, ਕਦੋਂ ਇੱਥੇ ਐਡਮਿਟ ਕਰਵਾਏ ਸੀ, ਕਿੱਥੇ ਕਰਵਾਏ ਸੀ?
ਇਹ ਅਸੀਂ 7 ਤਰੀਕ ਨੂੰ ਕਰਾਇਆ ਸੀ, 2 ਕੁ ਵਜੇ ਦਾ ਟਾਈਮ ਸੀ, 2 ਵੱਜ ਕੇ 40 ਮਿੰਟਾਂ ਤੇ ਬੱਚਾ ਹੋ ਗਿਆ ਸੀ ਜੀ।
ਕਿਹੜੇ ਹਸਪੀਟਲ 'ਚ?
ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਸੀ।
ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈ, ਮਤਲਬ ਜਦੋਂ ਤੁਸੀਂ ਪਟਿਆਲੇ ਲੈ ਕੇ ਗਏ ਫਿਰ?
ਇਹਨਾਂ ਨੇ ਆਪ ਭੇਜਿਆ ਜੀ।
ਮਤਲਬ ਜਦੋਂ ਤੁਸੀਂ ਉੱਥੇ ਗਏ, ਉਹਨਾਂ ਨੇ ਤੁਹਾਨੂੰ ਵਾਪਸ ਮੋੜਿਆ ਜੀ ਜਾਂ ਕੀ ਹੋਇਆ?
ਹਾਂਜੀ। ਨਹੀਂ, ਉਹਨਾਂ ਨੇ ਵਾਪਸ ਨਹੀਂ ਮੋੜਿਆ ਜੀ। ਕਹਿੰਦੇ ਮਰੀਜ਼ ਦੀ ਬਹੁਤ ਹਾਲਤ ਸੀਰੀਅਸ ਆ, ਬਹੁਤ ਸੀਰੀਅਸ ਆ। ਇਹ ਕਹਿੰਦੇ ਜੇ ਉਹ ਡਾਕਟਰ ਨੂੰ ਆਪਰੇਸ਼ਨ ਨਹੀਂ ਕਰਨਾ ਆਉਂਦਾ ਸੀ, ਉਦੋਂ ਅਣਗਹਿਲੀ ਹੋਈ ਆ ਤਾਂ ਸੀਰੀਅਸ ਹੋਈ ਆ, ਪਹਿਲਾਂ ਸਾਰਾ ਕੁਝ ਠੀਕ ਸੀ, ਅਣਗਹਿਲੀ ਹੋਈ ਆ ਤਾਂ ਕਰਕੇ ਆਹ ਚਾਂਸ ਹੋ ਗਏ। ਕਹਿੰਦੇ 50% ਚਾਂਸ ਨੇ ਕਹਿੰਦੇ ਬਚਣ ਦੇ।
ਕਦੋਂ ਹੋਈ ਹੈ ਮਰੀਜ਼ ਦੀ ਆਪਣੀ?
ਡੈਥ ਕਦੋਂ ਹੋਈ ਹੈ?
ਟੈਸਟ ਇਹਨਾਂ ਨੇ ਇੱਥੇ ਹੀ ਕਰਾਏ ਨੇ ਬਾਅਦ ਚ ਡੈਥ ਹੋਈ ਆ, ਅੱਜ ਹੋਈ ਆ ਸਵੇਰੇ 9 ਵਜੇ।
ਡੈਥ ਕਦੋਂ ਹੋਈ? ਇਹ ਜਦੋਂ ਕਿੱਥੇ ਸੀ ਜਦੋਂ ਡੈਥ ਹੋਈ ਆ?
ਇਹ ਪਟਿਆਲੇ ਸੀ।
ਤੁਸੀਂ ਅੱਜ ਪਟਿਆਲੇ ਤੋਂ ਲੈ ਕੇ ਆਏ ਹੋ?
ਹਾਂਜੀ, ਪਟਿਆਲੇ ਤੋਂ ਲੈ ਕੇ ਆਏ ਹਾਂ।
ਤੇ ਹੁਣ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ। ਮੇਰਾ ਤਾਂ ਪਰਿਵਾਰ ਸਾਰਾ ਉੱਜੜ ਗਿਆ ਹੈ। ਇੱਕ ਮੇਰੇ ਬੇਟੀ ਆ 5.5 ਸਾਲ ਦੀ ਜੀ। ਇੱਕ ਹੁਣ ਬੇਟਾ ਹੋਇਆ ਸੀ ਜੀ, ਉਹਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ ਜੀ। ਹੁਣ ਮੈਂ ਵੀ ਦਿਹਾੜੀ ਜੋਤੇ ਵਾਲਾ ਬੰਦਾ ਜੀ, ਇਹ ਸਾਂਭਣੇ ਮੇਰੀ ਮੰਮੀ ਦੇ ਦੌਰੇ ਪੈਂਦੇ ਨੇ ਜੀ, ਉਹ ਨਹੀਂ ਸਾਂਭ ਸਕਦੀ।
ਕੀ ਨਾਮ ਹੈ ਜੀ?
ਹਰਦੀਪ ਕੌਰ ਹੈ ਜੀ।
ਅੱਜ ਜਿਹੜਾ ਇਹ ਮਸਲਾ ਹੋਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਨਾਲ ਬਹੁਤ ਧੱਕਾ ਹੋਇਆ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਕੀ ਮਸਲਾ ਹੋਇਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਸਾਡੇ ਬੱਚੇ ਹੀ ਮਤਲਬ ਜਦੋਂ ਆਏ ਨੇ, ਚੈੱਕ ਕਰਵਾਉਣ ਆਏ ਸੀਗੇ ਵੈਸੇ ਹੀ, ਇਹਨਾਂ ਨੂੰ ਵੈਸੇ ਡੇਟ ਤਾਂ 20 ਦਿੱਤੀ ਹੋਈ ਸੀਗੀ, ਚੈੱਕ ਕਰਵਾਉਣ ਆਏ ਸੀਗੇ, ਘਰੋਂ ਹੱਸਦੇ ਖੇਡਦੇ ਆਏ ਨੇ ਤਾਂ ਇੱਥੇ ਇਹਨਾਂ ਨੇ ਕਹਿਤਾ ਵੀ ਮਤਲਬ 1 ਘੰਟੇ 'ਚ ਕੇਸ ਕਰਵਾਓ, ਵੀ ਨਹੀਂ ਤਾਂ ਬੱਚੇ ਦੀ ਜਾਨ ਨੂੰ ਖਤਰਾ। ਜਦੋਂ ਕਿ ਪਹਿਲਾਂ ਜਿਹੜੇ ਵੀ ਇਹਨਾਂ ਦੇ ਚੈੱਕਅਪ ਹੋਏ ਨੇ, ਕੋਈ ਵੀ ਰਿਪੋਰਟਾਂ ਹੋਈਆਂ ਨੇ, ਇਹ ਕਹਿੰਦੇ ਰਹੇ ਨੇ ਵੀ ਨਾਰਮਲ ਕੇਸ ਹੋਊਗਾ। ਕੀ ਫਿਰ ਉਹ 1 ਘੰਟੇ 'ਚ ਹੀ ਸਾਰਾ ਕੁਝ ਖਤਮ ਹੋ ਗਿਆ ਨਾਰਮਲ ਵਾਲਾ, ਜਿਹੜਾ ਇਹਨਾਂ ਨੇ ਜਦੀ ਕਹਿਣ ਲੱਗੇ ਵੀ ਨਾਰਮਲ ਕੇਸ ਹੋਊਗਾ? ਕਹਿੰਦੇ ਵੀ ਪਾਣੀ ਖਤਮ ਹੋ ਗਿਆ, ਬੱਚੇ ਦੀ ਜਾਨ ਨੂੰ ਖਤਰਾ।
ਜੀ।
ਹਾਂਜੀ।
ਜਦੋਂ ਡਿਲੀਵਰੀ ਹੁੰਦੀ ਹੈ, ਬੱਚਾ ਪੈਦਾ ਹੁੰਦਾ, ਉਸ ਤੋਂ ਬਾਅਦ ਕੀ ਹਾਲਤ ਬਣਦੀ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ, ਉਹਦੇ ਬਾਰੇ ਵੀ ਡਿਟੇਲ ਨਾਲ ਦੱਸੋ।
ਬੱਚਾ ਠੀਕ ਠਾਕ ਹੋਇਆ ਜੀ, ਵਧੀਆ, ਤੇ ਗੁੜੀਆ ਵੀ ਠੀਕ ਰਹੀ ਆ ਉਸ ਰਾਤ। ਦੂਸਰੇ ਦਿਨ ਦੁਪਹਿਰ ਨੂੰ ਮਤਲਬ ਕਾਫੀ ਜ਼ਿਆਦਾ ਤੰਗ ਹੋ ਗਈ ਸੀਗੀ, ਝੱਲੀ ਨਹੀਂ ਸੀ ਜਾਂਦੀ, ਇੰਨੀ ਜ਼ਿਆਦਾ ਔਖੀ ਸੀ। ਤੇ ਉਹਨਾਂ ਨੂੰ ਬਾਰ-ਬਾਰ ਅਸੀਂ ਕਿਹਾ ਵੀ ਦੇਖੋ ਆ ਕੇ, ਬਲਕਿ ਇਹ ਤੋਂ ਪਹਿਲਾਂ ਹੀ ਉਹ ਇੱਕ ਨਾਲ ਆਪਰੇਟ ਹੋਇਆ ਸੀ ਹੋਰ, ਉਹ ਵੀ ਕੁੜੀ ਬਹੁਤ ਜ਼ਿਆਦਾ ਔਖੀ ਹੋ ਗਈ ਸੀ। ਖੁਦ ਮੈਂ ਵੀ ਉਹਨਾਂ ਕੋਲੇ ਗਈ, ਮੈਂ ਕਿਹਾ ਵੀ ਉਹ ਕੁੜੀ ਬਹੁਤ ਜ਼ਿਆਦਾ ਔਖੀ ਹੈ, ਵੀ ਤੁਸੀਂ ਆ ਕੇ ਦੇਖੋ। ਦੇਖਣ ਨਹੀਂ ਆਏ। ਉਹ ਕਹਿੰਦੇ ਦੂਸਰੀ ਨੂੰ ਕਹਿੰਦੇ ਤੂੰ ਜਾ ਕੇ ਦੇਖਿਆ। ਉਹਨੂੰ ਮੈਂ ਕਿਹਾ ਵੀ ਤੁਸੀਂ ਆ ਜਾਓ, ਉਹ ਹੋਰ ਕਮਰੇ 'ਚ ਜਾ ਵੜੇ, ਉਹ ਵੀ ਨਹੀਂ ਚੈੱਕ ਕਰਨਾ। ਇਹਨਾਂ ਨਾਲ ਵੀ ਉਦਾਂ ਦੀ ਕੰਡੀਸ਼ਨ ਹੋ ਗਈ ਸੀਗੀ।
ਜੀ।
ਅਸੀਂ ਬਹੁਤ ਕਿਹਾ ਵੀ ਤੁਸੀਂ ਚੈੱਕ ਕਰਨਾ, ਉਹ ਫਿਰ ਵੀ ਇੰਜੈਕਸ਼ਨ ਲਾ ਕੇ ਚਲੇ ਗਏ। ਕੁੜੀ ਬਹੁਤ ਤੜਫਦੀ ਰਹੀ। ਫਿਰ ਇਹਨਾਂ ਨੇ ਮਤਲਬ ਭੱਜ ਦੌੜ ਕੀਤੀ ਤਾਂ ਉਹਨਾਂ ਨੇ ਮਤਲਬ ਗਾਹਾਂ ਉਹ ਦੇਖਿਆ। ਫਿਰ ਇਹਨਾਂ ਨੇ ਕਿਹਾ ਵੀ ਬਾਹਰੋਂ ਕਿਸੇ ਨੂੰ, ਉਹਨਾਂ ਨੂੰ ਸੈਂਪਲ ਵਾਲਿਆਂ ਨੂੰ ਬੁਲਾਇਆ ਜਾਵੇ। ਫਿਰ ਉਹ ਸੈਂਪਲ ਲੈ ਕੇ ਗਏ ਜੀ। ਫਿਰ ਸਾਨੂੰ ਮਤਲਬ ਇਹਨਾਂ ਨੇ ਰਿਪੋਰਟਾਂ ਰਿਪੋਰਟਾਂ ਫੇਰ ਕੀਤੀਆਂ, ਫਿਰ ਕਹਿੰਦੇ ਵੀ ਤੁਸੀਂ ਲੈ ਜਾਓ ਪਟਿਆਲੇ।
ਜੀ, ਤੁਸੀਂ ਪਟਿਆਲੇ ਲੈ ਜਾਂਦੇ ਹੋ, ਉੱਥੇ ਜਾ ਕੇ ਉੱਥੇ ਦੇ ਕੀ ਹਾਲਾਤ ਰਹਿੰਦੇ ਨੇ, ਉਹ ਦੱਸੋ।
ਪਟਿਆਲੇ ਜਦੋਂ ਅਸੀਂ ਲੈ ਕੇ ਗਏ ਜੀ, ਅਸੀਂ ਜਦੋਂ ਮਤਲਬ ਰੂਮ 'ਚ ਜਿਹੜੇ 'ਚ ਗਏ, ਉੱਥੇ ਵੀ ਸੇਮ ਕੰਡੀਸ਼ਨ ਦਾ ਇੱਕ ਮਰੀਜ਼ ਸੀ। ਕਹਿੰਦੇ ਵੀ ਉਸੇ ਡਾਕਟਰ ਦਾ ਕੇਸ ਆ ਇਹ, ਐਦਾਂ ਦਾ ਹੀ ਸੇਮ ਕੇਸ ਆ। ਤੇ ਉਸ ਤੋਂ ਬਾਅਦ ਹੀ ਅਸੀਂ ਮਤਲਬ ਜਦੋਂ ਆਪਣੇ ਇਹਨੂੰ ਸਾਂਭਣ ਲੱਗ ਗਏ, ਜਿਹੜੇ ਉਹ ਉੱਥੇ ਸਟਾਫ ਮੈਂਬਰ ਆਏ, ਉਹ ਸਾਰੇ ਇਦਾਂ ਹੀ ਕਹਿ ਰਹੇ ਸੀ ਵੀ ਸੇਮ ਡਾਕਟਰ ਦੇ ਮਰੀਜ਼ ਹੀ ਇਦਾਂ ਕਿਉਂ ਆ ਰਹੇ ਨੇ। ਅਸੀਂ ਉਹਨਾਂ ਨੂੰ ਪੁੱਛਣ ਦੀ ਵੀ ਕੋਸ਼ਿਸ਼ ਕਰੀ, ਪਰ ਜੋ ਉਹਨਾਂ ਨੇ ਸਾਨੂੰ ਮਤਲਬ ਇਦਾਂ ਕੋਈ ਰਿਸਪੌਂਸ ਨਹੀਂ ਦਿੱਤਾ ਹੋਰ।
ਔਰ ਡਾਕਟਰ ਦਾ ਨਾਮ ਕੀ ਸੀ?
ਨੇਹਾ ਗਰਗ ਜੀ।
ਤੇ ਜਦੋਂ ਹੁਣ ਤੁਸੀਂ ਡੈਥ ਆ ਗਈ, ਅੱਜ ਇੱਥੇ ਧਰਨੇ ਤੇ ਬੈਠੇ ਹੋ, ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਸਾਡੇ ਨਾਲ ਅੱਜ ਹੋਈ ਆ, ਉਹ ਕਿਸੇ ਹੋਰ ਨਾਲ ਨਾ ਹੀ ਹੋਵੇ। ਇਹ ਡਾਕਟਰ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਤੇ ਅੱਜ ਦਾ ਜਿਹੜਾ ਮਸਲਾ ਇਹਦੇ ਬਾਰੇ ਦੱਸੋ।
ਮੈਂ ਜੋਰਾ ਸਿੰਘ ਚੀਮਾ, ਜੋ ਸਮਾਜ ਸੇਵਕ ਹਾਂ, ਤੇ ਮੇਰੇ ਧਿਆਨ ਵਿੱਚ ਆਇਆ ਕਿ ਵੀ ਇੱਥੇ ਇਹ ਪਹਿਲਾ ਕੇਸ ਨਹੀਂ ਹੈ। ਇਹ ਕਰਦੇ ਨੇ ਡਾਕਟਰ ਅਣਗਹਿਲੀ, ਤੇ ਇਹਦੇ ਵਿੱਚ ਜੋ ਡਾਕਟਰ ਨੇਹਾ ਹੈ, ਇਹਦਾ ਪਹਿਲਾਂ ਵੀ ਇੱਥੇ ਹੋਏ ਸੀਗੇ, ਤੇ ਇਹਦੀ ਜੋ ਅਣਗਹਿਲੀ ਦੇ ਨਾਲ ਭੁਗਤਣਾ ਸਾਨੂੰ ਗਰੀਬ ਆਦਮੀ ਦੇ ਪਰਿਵਾਰ ਨੂੰ ਪੈ ਰਿਹਾ। ਜਦੋਂ ਕਿ ਇਹਨਾਂ ਨੇ ਜੋ ਮੈਡੀਕਲ ਦੀ ਇੱਕ ਥਿਉਰੀ ਆ, ਉਹਦੇ ਵਿੱਚ ਹੈ ਵੀ ਪਹਿਲਾਂ ਬੀਪੀ ਤੇ ਹਰ ਇੱਕ ਟੈਸਟ ਕਰਨ ਤੋਂ ਬਾਅਦ ਹੀ ਉਹ ਆਪਰੇਸ਼ਨ ਕਰਨ ਦੀ ਸਥਿਤੀ ਹੁੰਦੀ ਆ। ਜੇ ਅਚਾਨਕ ਗੱਲ ਹੋਈ ਹੁੰਦੀ, ਫਿਰ ਇਹ ਗੱਲ ਮੰਨ ਲੈਂਦੇ, ਪਰ ਇਹਨਾਂ ਨੇ ਸੀਗਾ ਅਣਗਹਿਲੀ ਕੀਤੀ ਹੈ। ਅਣਗਹਿਲੀ ਦੇ ਨਾਲ ਉੱਥੋਂ ਜਿਵੇਂ ਹੁਣ ਸਾਨੂੰ ਪਤਾ ਲੱਗਿਆ ਹੈ ਵੀ ਉੱਥੇ ਵੀ ਇੱਥੋਂ ਇਹੀ ਡਾਕਟਰ ਦੇ ਕੇਸ ਕਈ ਪਟਿਆਲੇ ਗਏ ਹੋਏ ਨੇ। ਪਟਿਆਲੇ ਵਾਲੇ ਡਾਕਟਰ ਵੀ ਦੁਖੀ ਨੇ ਵੀ ਉਹ ਕਿਉਂ ਕਰਦੀ ਜੇ ਉਹ ਨਹੀਂ ਹੁੰਦਾ, ਜੇ ਪਹਿਲਾਂ ਮੰਨ ਲੈਂਦੇ। ਤੇ ਇਸ ਕਰਕੇ ਜੋ ਨੇਹਾ ਗਰਗ ਹੈ, ਇਹਦੇ ਉੱਤੇ ਡਿਊਟੀ ਵਿੱਚ ਕੁਤਾਹੀ ਤੇ ਜਿਹੜਾ ਇਹਦੀ ਮੌਤ ਦੀ ਜ਼ਿੰਮੇਵਾਰ ਦੀ ਉਹ ਤੇ ਕਾਰਵਾਈ ਕਰਵਾ ਕੇ ਹਟਾਂਗੇ। ਜਿੰਨਾ ਚਿਰ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੇ ਹੀ ਰਹਾਂਗੇ। ਪਰਿਵਾਰ ਨੂੰ ਇਨਸਾਫ ਦਿਵਾ ਕੇ ਹਟਾਂਗੇ, ਤੇ ਤਾਂ ਕਿ ਜੋ ਸਾਡੇ ਇਸ ਗਰੀਬ ਪਰਿਵਾਰ ਨਾਲ ਹੋ ਗਿਆ ਤਾਂ ਹੋ ਗਿਆ, ਕਿਸੇ ਹੋਰ ਨਾਲ ਨਾ ਹੋਵੇ। ਉਹ ਅਸੀਂ ਸਾਹੇ ਨੂੰ ਨਹੀਂ, ਅਸੀਂ ਪੈਸੇ ਨੂੰ ਰੋ ਰਹੇ ਹਾਂ ਜੀ।